ਲਓ ਵੀ ਬਾਬਿਓ, ਕਰ ਲਈ ਕਹਿੰਦੇ ਆਪਾਂ ਅੱਜ ਆਭਾ ਖਮੀਸ ਪੈਪਸੀ ਦੇ ਵਿੱਚੋਂ ਲੋਡ jizan ਦੀ, ਤੇ ਅੱਜ ਜਾਵਾਂਗੇ jizan। ਤੇ ਹੁਣ ਇਸ ਟਾਈਮ ਖੜ੍ਹੇ ਆ ਆਭਾ ਖਮੀਸ ਦੇ ਵਿੱਚ ਪੈਪਸੀ ਦਾ ਮਸਤੋਦਾ, ਮਤਲਬ ਜਿੱਥੋਂ ਕਿ ਪੈਪਸੀ ਤਿਆਰ ਕੀਤੀ ਜਾਂਦੀ ਹੈ ਆਭੇ ਦੇ ਵਿੱਚ, ਉੱਥੇ ਖੜ੍ਹੇ ਆ। ਤੇ ਨੋ ਐਂਟਰੀ ਲੱਗੀ ਹੋਈ ਆ, 3 ਵਜੇ ਖੁੱਲੂਗੀ ਤੇ ਉਹ ਤੋਂ ਬਾਅਦ ਮਾਰਾਂਗੇ ਗੇਅਰ। ਤੇ ਆ ਬਾਈ ਕਰਾ ਰਿਹਾ ਗੱਡੀ ਦਾ ਕੰਮ, ਸਹੀ ਹੈ ਜੀ। ਤੇ ਬਹੁਤ ਠੰਡਾ ਇਲਾਕਾ ਬਾਬਿਓ ਆਭਾ ਖਮੀਸ ਸਾਊਦੀ ਅਰਬ ਦਾ, ਮਤਲਬ ਜਿੱਥੇ ਕਿ ਪੂਰੀ ਗਰਮੀ ਦੇ ਵਿੱਚ ਵੀ, ਮਤਲਬ ਕਹਿਣ ਦਾ ਭਾਵ ਬਹੁਤ ਸੋਹਣਾ ਮੌਸਮ, ਠੰਡਾ ਮੌਸਮ ਹੁੰਦਾ ਹੈ, ਹਨਾ, ਵੀ ਉਨੀ ਗਰਮੀ ਨਹੀਂ ਹੁੰਦੀ ਜਿੰਨੀ ਅਰਬ ਦੇਸ਼ ਦੇ ਵਿੱਚ ਪੈਂਦੀ ਆ। ਸਹੀ ਹੈ ਜੀ। ਤੇ ਆਹ ਖੜ੍ਹਿਆ ਆਪਦਾ ਛੋਟਾ, ਸਹੀ ਹੈ ਜੀ। ਤੇ 3 ਵਜੇ ਜਾਵਾਂਗੇ, jizan ਦਾ ਲੋਡ ਹੈ। ਤੇ ਧੱਕੋ ਧੱਕ ਆ ਬਾਈ ਸਫਾਈ ਕਰਦੇ ਆ, ਹਨਾ, ਜੋ ਵੀ ਪੈਪਸੀ ਅੱਗੇ, ਹਨਾ, ਵੀ ਮਤਲਬ ਕੂੜਾ ਵਗੈਰਾ, ਹਨਾ, ਉਹ ਆ, ਉਹਨੂੰ ਚੱਕ ਕੇ ਡਸਟਬਿਨ ਦੇ ਵਿੱਚ ਪਾਉਂਦੇ ਆ। ਤੇ ਆ ਬਾਈ ਨਾਲ ਬੈਠਾ, ਇਹ ਵੀ ਜਾ ਰਿਹਾ ਅੱਜ ਨਾਲ ਹੀ ਰਾਣੀ ਨੂੰ ਲੈ ਕੇ jizan। ਤੇ ਅੱਗੇ ਨਾਦੀ ਦੀਆਂ ਗੱਡੀਆਂ ਤੇ ਆ ਨਾਲ ਦੀ ਕੰਪਨੀਆਂ ਇੱਕ ਹੋਰ, ਸਹੀ ਹੈ ਜੀ। ਤੇ ਕਰੋ ਕੇਰਾਂ ਚੈੱਕ ਪਈ ਯਾਰਾਂ ਦਾ ਜਹਾਜ਼, ਸਹੀ ਹੈ ਜੀ। ਤੇ ਰਾਣੀ ਆਪਣੀ। ਤੇ ਬਾਕੀ ਬਾਈ ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਕਰ ਲਓ ਸਬਸਕ੍ਰਾਈਬ ਤੇ ਤੁਹਾਨੂੰ ਦੱਸੀ ਜਾਵਾਂਗੇ ਵੀ ਕਿਹੜੇ ਕਿਹੜੇ ਰਸਤਿਆਂ ਤੋਂ ਦਾਸ ਗੁਜ਼ਰਦਾ ਹੈ। ਸੋ ਧੰਨਵਾਦ ਜੀ ਸਾਰਿਆਂ ਦਾ।